ਅੱਜ ਕਿਸ ਚੀਜ਼ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਦੇਖੋ, ਅੱਜ ਪਹਿਲਾਂ ਤਾਂ ਕਿ ਸਾਰੇ fazilka ਜਿਹੜੇ ਵੋਟਰ ਵੀਰ ਨੇ, ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਪਿੰਡਾਂ ਦੀਆਂ ਪੰਚਾਇਤਾਂ ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਤੇ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਦੀ ਜਿਹੜੀ ਉੱਨੀ ਸੌ ਪਚਾਸੀ ਤੋਂ ਬਾਅਦ, ਯਾਨੀ ਕਿ ਲਗਭਗ ਚਾਲੀ ਸਾਲ ਬਾਅਦ ਇਹ ਸੀਟ ਜਿਹੜੀ ਹੈ ਕਾਂਗਰਸ ਨੂੰ ਜਿਤਾ ਕੇ ਬੜਾ ਵੱਡਾ ਮਾਣ ਬਖਸ਼ਿਆ। ਇਸ ਕਰਕੇ ਮੈਂ ਸਾਰੇ ਵੋਟਰਾਂ ਦਾ, ਫਿਰੋਜ਼ਪੁਰ ਕੰਸਟੀਚੁਐਂਸੀ ਦੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦਾ ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ। ਤੇ ਦੂਸਰਾ ਇਸ਼ੂ ਜਿਹੜਾ ਬਾਰਾਂ ਤਰੀਕ ਨੂੰ ਇੱਥੇ fazilka ਦੀ ਜਿਹੜੀ ਬੁਖਲਾਹਟ ਦਾ ਇੱਕ ਜਿਉਂਦੀ ਜਾਗਦੀ ਮਿਸਾਲ ਸਾਹਮਣੇ ਆਈ ਹੈ ਕਿ ਇੱਕ ਅਧਿਕਾਰੀ ਜਿਹੜਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਦੀ ਦੀ ਮਨਜ਼ੂਰੀ ਤੋਂ ਬਿਨਾਂ ਐਡਮਿਨਿਸਟ੍ਰੇਸ਼ਨ ਦੀ ਮਰਜ਼ੀ ਦੇ ਨਾਲ ਇੱਕ ਸਾਡੇ ਐਮਸੀ ਤੇ ਉਹਨਾਂ ਨੇ ਉਹਨਾਂ ਦੇ ਦੁਕਾਨ ਤੇ ਕਿ ਤੁਹਾਡੇ ਕੋਲ ਪਲਾਸਟਿਕ ਦੇ ਲਿਫਾਫੇ ਹੈ ਜਾਂ ਇਸ ਤਰ੍ਹਾਂ ਦਾ ਕੋਈ ਮੁੱਦਾ ਬਣਾ ਕੇ ਦੁਕਾਨ ਤੇ ਆਏ, ਤਲਾਸ਼ੀ ਲਈ, ਉਸ ਤੋਂ ਬਾਅਦ ਉੱਥੋਂ ਜਿਹੜੇ ਉਹ ਚਲੇ ਗਏ ਤੇ ਕਹਿੰਦੇ ਕਿ ਅਸੀਂ ਇਹਦਾ ਤੇ ਜਿਹੜੀ ਹੈ ਇਹ ਚਲਾਨ ਕੱਟਣਾ ਹੈ। ਚਲੋ ਕੋਈ ਗੱਲ ਨਹੀਂ, ਦੁਕਾਨਾਂ ਦੇ ਚਲਾਨ ਕੱਟੇ ਜਾਂਦੇ ਆ, ਕੱਟਿਆ ਗਿਆ, ਹੋ ਗਿਆ। ਤੇ ਉਸ ਤੋਂ ਬਾਅਦ ਦੋ ਦਿਨ ਬਾਅਦ ਚੌਦਾਂ ਤਰੀਕ ਨੂੰ ਫਿਰ ਇਹਨਾਂ ਨੇ ਆਪ ਦੇ ਜਿਹੜੇ ਹਲਕਾ ਵਿਧਾਇਕ ਨੇ, ਇਹਨਾਂ ਦੇ ਜਿਹੜੇ ਲੀਡਰਸ਼ਿਪ ਹੈ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਇੱਕ ਮੈਨੂਪੂਲੇਸ਼ਨ ਕੀਤੀ ਗਈ ਕਿ ਚੌਦਾਂ ਤਰੀਕ ਨੂੰ ਇੱਕ ਨਵੀਂ ਐਪਲੀਕੇਸ਼ਨ ਲਾਤੀ ਕਿ ਸਾਡੇ ਨਾਲ ਮਿਸਬਿਹੇਵ ਜਿਹੜਾ ਹੋਇਆ ਹੈ। ਕੀ ਇਹ ਦੋ ਦਿਨ ਜਿਹੜਾ ਵਿੱਚੋਂ ਵਕਫਾ ਪਿਆ ਹੈ, ਉਦੋਂ ਮਿਸਬਿਹੇਵ ਦਾ ਇਹਨਾਂ ਨੂੰ ਪਤਾ ਨਹੀਂ ਸੀ? ਇੱਕ ਜੀ- ਜਿਹੜੀ ਹੈ ਇਹਨਾਂ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਬਦਲਾਖੋਰੀ ਦੀ। ਤੇ fazilka ਦੇ ਵਿੱਚੋਂ ਜਿੱਥੇ ਉਹ ਅਹ, ਕਾਫੀ ਵੋਟਾਂ ਦੇ ਨਾਲ ਫਰਕ ਨਾਲ ਜਿੱਤਿਆ ਸੀ, ਅੱਜ ਉਹ ਵੋਟ ਜਿਹੜੀ ਸਾਰੀ ਕਾਂਗਰਸ ਦੀ ਸੀ ਉਧਰ ਚਲੀ ਗਈ। ਇਸ ਕਰਕੇ ਅੱਜ ਇੱਥੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਪਿੰਡਾਂ ਦੇ ਸਰਪੰਚਾਂ ਨੂੰ ਇਹੋ ਜਿਹੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਸੀਂ ਜਿਨ੍ਹਾਂ ਦੇ ਅਹ, ਕਾਂਗਰਸ ਵੋਟ ਪਾਈ ਹੈ ਉਹਨਾਂ ਦਾ ਰਿਕਾਰਡ ਮੰਗਵਾਇਆ ਜਾ ਰਿਹਾ ਬੀਡੀਪੀਓ ਦਫ਼ਤਰ, ਉਹਨਾਂ ਦੇ ਜੇਈ ਤੇ ਉਹਨਾਂ ਨੂੰ ਮਤਲਬ ਜਲੀਲ ਕੀਤਾ ਜਾ ਰਿਹਾ ਕਿ ਤੁਸੀਂ ਇੱਧਰ ਵੋਟਾਂ ਪਾਈਆਂ। ਤੇ ਕੁਝ ਇੱਕ ਗਿਣੇ ਚੁਣੇ ਕੁਝ ਲੋਕਾਂ ਦੇ ਜਿਨ੍ਹਾਂ ਦਾ ਸਾਨੂੰ ਪਤਾ ਹੈ ਕਿ ਉਹਨਾਂ ਦੀ ਆਦਤ ਹੀ ਹੈ ਕਿ ਉਹਨਾਂ ਨੇ ਹਮੇਸ਼ਾ ਹੀ ਤੇ ਜਿਹੜੀ ਮਰਜ਼ੀ ਸਰਕਾਰ ਹੋਵੇ ਉਹਦੇ ਵਿੱਚ ਜਾ ਕੇ ਉਹਨਾਂ ਨੇ ਲੋਕਾਂ ਨੂੰ ਤੰਗ ਕਰਨਾ ਹੁੰਦਾ। ਤੇ ਇਸ ਕਰਕੇ ਮੈਂ ਅੱਜ ਇਹ ਕਹਿਣਾ ਚਾਹੁੰਦਾ, ਜੇ ਇਸ ਤਰ੍ਹਾਂ ਦੀ ਇਹ ਬਦਲਾਖੋਰੀ ਦੀ ਰਾਜਨੀਤੀ ਇਹ ਜੇ ਕਰਨਗੇ ਤੇ ਫਿਰ ਕੁਝ ਹੀ ਦਿਨਾਂ ਦੇ ਵਿੱਚ, ਕਿਉਂਕਿ ਸਾਡੀ ਚੌਵੀ ਤੋਂ ਉਹ ਜਿਹੜੀ ਹੈ ਪਾਰਲੀਮੈਂਟ ਹੋਣ ਜਾ ਰਹੀ ਹੈ ਉੱਧਰ, ਸਾਡਾ ਟਾਈਮ ਉੱਥੇ ਵੀ ਲੱਗੇਗਾ, ਤੇ ਜੇਕਰ ਇਹ ਬੰਦ ਨਾ ਕੀਤੀ ਗਈ ਤੇ ਅਸੀਂ ਪੂਰਾ ਇਹਦਾ ਜਿਹੜਾ ਹੈ ਅ, ਵਿਰੋਧ ਕਰਾਂਗੇ ਤੇ ਨਾਲ ਜੋ ਸਾਨੂੰ ਅਗਲਾ ਹੱਥਕੰਡਾ ਸਾਨੂੰ ਵਰਤਣਾ ਪਿਆ ਸਰਕਾਰ ਦੇ ਤੱਕ ਅਸੀਂ ਇਹਨਾਂ ਦਾ ਪ੍ਰੋਟੈਸਟ ਕਰਾਂਗੇ ਤੇ ਇਹਨਾਂ ਦੇ ਇਹਨਾਂ ਨੂੰ ਘੇਰਾਂਗੇ ਕਿ ਅੱਜ ਤੱਕ ਦੋ ਸਾਲ ਢਾਈ ਸਾਲ ਦੇ ਸਮੇਂ ਦੇ ਵਿੱਚ ਇਹਨਾਂ ਇਹਨਾਂ ਡਿਵੈਲਪਮੈਂਟ ਕੀ ਕਰਾਈ ਹੈ। ਇਹ ਇਹ ਸਰਕਾਰ ਨੂੰ ਚਾਹੀਦਾ, ਇਹਨਾਂ ਦੇ ਐਮਐਲਏ ਨੂੰ ਚਾਹੀਦਾ ਕਿ ਉਹ ਡਿਵੈਲਪਮੈਂਟ ਵਾਲੇ ਪਾਸੇ ਕੰਮ ਕਰੇ, ਕਿ ਉਹਨਾਂ ਨੇ ਵੋਟਾਂ ਲਈਆਂ ਲੋਕਾਂ ਤੋਂ ਤੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰਨ, ਨਾ ਕਿ ਲੋਕਾਂ ਤੇ ਝੂਠੇ ਪਰਚੇ ਕਰਾ ਕੇ ਲੋਕਾਂ ਨੂੰ ਤੰਗ ਕਰਕੇ। ਅੱਜ ਹੁਣ ਜਿਹੜੀ ਹੈ ਰਿਸ਼ਵਤਖੋਰੀ ਜਿਹੜੀ ਹੈ ਉਹ ਕਿੱਥੇ ਚੱਲ ਰਹੀ ਹੈ? ਇਹਨਾਂ ਦੇ ਆਪਦੇ ਜਿਹੜੇ ਹੈ ਪਰਿਵਾਰ ਦੇ ਮੈਂਬਰ, ਐਮਐਲਏ ਸਾਹਿਬ ਦੇ ਜਿਹੜੇ ਪਰਿਵਾਰ ਦੇ ਮੈਂਬਰ ਆਪ ਜਾ ਕੇ ਪੈਸੇ ਦਫ਼ਤਰਾਂ 'ਚ ਮੰਗਦੇ ਕਿ ਇੰਨੇ ਪੈਸੇ ਸਾਨੂੰ ਦਿਓ, ਜੇ ਨਹੀਂ ਦਿਓਗੇ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ। ਇੱਥੇ ਰੇਤ ਜਿਹੜੀ ਹੈ ਉਹ ਇਹਨਾਂ ਦਾ ਇਹਨਾਂ ਦਾ ਆਪਦਾ ਪਰਿਵਾਰ ਦੇ ਬੰਦੇ ਜਿਹੜੇ ਹੈ ਉਹ ਰੇਤਾ ਦੀ ਮਾਈਨਿੰਗ ਕਰ ਰਹੇ, ਲੋਕਾਂ ਨੂੰ ਤੰਗ ਕਰ ਰਹੇ। ਤੇ ਉਲਟਾ ਜਿਹੜੇ ਕੁਝ ਸਾਡੇ ਲੋਕ ਕੰਮ ਕਰਨਾ ਚਾਹੁੰਦੇ ਹੈ, ਜਿਹੜੇ ਲੋਕ ਸਾਡੇ ਡਿਵੈਲਪਮੈਂਟ ਕਰਨਾ ਚਾਹੁੰਦੇ ਹੈ, ਉਹਨਾਂ ਨੂੰ ਅੱਜ ਰੇਤ ਜਿਹੜੀ ਹੈ ਉਹ ਬੜੇ ਮਹਿੰਗੇ ਰੇਟ ਤੇ ਮਿਲ ਰਹੀ ਹੈ, ਉਹਨੂੰ ਰੋਕਿਆ ਜਾ ਰਿਹਾ, ਡਿਵੈਲਪਮੈਂਟ ਦਾ ਕੰਮ ਰੋਕ ਦਿੱਤਾ ਗਿਆ। ਸੋ ਅੱਜ ਤੱਕ ਇਹਨਾਂ ਨੇ ਕੁਝ ਡਿਵੈਲਪਮੈਂਟ ਵਾਲੇ ਪਾਸੇ ਕੁਝ ਕੰਮ ਨਹੀਂ ਕੀਤਾ ਤੇ ਉਲਟਾ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇਹ ਮੈਂ ਕਹਿਣਾ ਚਾਹੁੰਦਾ, ਜੇ ਜਿਹੜਾ ਪ੍ਰਸ਼ਾਸਨ ਹੈ ਜਾਂ ਜਿਹੜਾ ਇਸ ਇਸ ਤਰ੍ਹਾਂ ਦੇ ਲੋਕ ਕੰਮ ਕਰ ਰਹੇ, ਜੇ ਬਾਜ਼ ਨਾ ਆਏ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ। ਆਹ ਵੀ ਜਿਹੜੀ ਮੈਂ ਜਿਹੜਾ ਇਹਨਾਂ ਨੇ ਦੋ ਦਿਨ ਬਾਅਦ ਜਿਹੜੇ ਅਧਿਕਾਰੀਆਂ ਨੇ ਇਸ ਤਰ੍ਹਾਂ ਦੇ ਦਬਾਅ ਹੇਠ ਆ ਕੇ ਇਹਨਾਂ ਦੀ ਸਰਕਾਰ ਦੇ ਇਹ ਬਿਆਨ ਦਿੱਤਾ, ਤਾਂ ਉਹ ਵੀ ਸਮਝ ਲੈਣ ਕਿ ਕੱਲ੍ਹ ਨੂੰ ਆਉਣ ਵਾਲੇ ਟਾਈਮ ਵਿੱਚ ਉਹਨਾਂ ਦਾ ਕੀ ਅਸਰ ਹੋਏਗਾ। ਝੂਠਾ ਠੀਕ ਹੈ, ਤੁਹਾਡੇ ਨਾਲ ਕੋਈ ਕਿਸੇ ਕੰਮ ਮਿਸਬਿਹੇਵ ਹੋਇਆ, ਤੁਸੀਂ ਮੌਕੇ ਤੇ ਰਿਪੋਰਟ ਕਰੋ ਕਿ ਸਾਡਾ ਮਿਸਬਿਹੇਵ ਹੋਇਆ, ਦੋ ਦਿਨ ਬਾਅਦ ਤੁਹਾਡਾ ਮਿਸਬਿਹੇਵ ਹੋ ਗਿਆ, ਇਹ ਕਿੱਥੇ ਜਾਂਦਾ? ਇਸ ਕਰਕੇ ਇਸ ਵਾਸਤੇ ਅੱਜ ਜਿਹੜੀ ਇੱਥੇ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਦੇ ਵਿੱਚ ਆਏ, ਸੋ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ, ਕਿਸੇ ਨੂੰ ਕੋਈ ਝਿਜਕਣ ਦੀ ਲੋੜ ਨਹੀਂ। ਸਹੀ ਤੇ ਲੜਾਈ ਝਗੜਾ ਜਿਹੜਾ ਉਹ ਛੱਡ ਕੇ ਆਪਣੇ ਕੰਮ ਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਕੰਮ ਕਰੋ। ਅੱਜ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਆਪਾਂ ਸਾਰੇ ਵੇਖ ਰਹੇ ਹਾਂ ਕਿ ਕਿਵੇਂ ਰੋਜ਼ ਗੈਂਗਸਟਰ ਦੇ ਰੂਪ ਵਿੱਚ ਲੋਕ ਜਿਹੜੇ ਹੈ ਉਹ ਆਉਂਦੇ ਹੈ, ਵੀਹ ਵੀਹ ਪੱਚੀ ਪੱਚੀ ਜਿਹੜੇ ਨੌਜਵਾਨ ਤੇ ਉਹਨਾਂ ਦੇ ਨਾਲ ਜਿਹੜੇ ਆਗੂ ਹੈ ਉਹ ਆ ਕੇ ਪਿੰਡਾਂ 'ਚ ਦਬਾਅ ਪਾਉਂਦੇ ਆ। ਲਾਧੂਕਾ ਉਸ ਦਿਨ ਦੇਖਿਆ ਕਿ ਚਾਲੀ ਪੰਜਾਹ ਮੁੰਡਾ ਤੇ ਕੁੜੀ, ਇੱਥੇ fazilka ਦੇ ਵਿੱਚ ਵੇਖਿਆ ਗਿਆ ਕਿ ਚਾਲੀ ਪੰਜਾਹ ਪੰਜਾਹ ਦੇ ਗੈਂਗ ਜਿਹੜੇ ਉਹ ਕਿਰਪਾਨਾਂ, ਪਿਸਤੌਲ ਤੇ ਬੰਦੂਕਾਂ ਲੈ ਕੇ ਤੁਰੇ ਫਿਰਦੇ ਆ, ਕਿਸੇ ਨੂੰ ਕੋਈ ਪੁੱਛਗਿੱਛ ਨਹੀਂ ਹੈ, ਕੋਈ ਪਤਾ ਨਹੀਂ ਬੰਦੇ ਨੂੰ ਕਿ ਕਦੋਂ ਕਿਤੇ ਕਿਹਨੂੰ ਮਾਰ ਦੇਣ। ਸੋ ਇਹ ਇਸ ਕੰਮ ਦਾ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੈ ਤੇ ਆਹ ਜਿਹੜੇ ਲੋਕ ਨਿਆਂ ਨਿਆਂ ਚਾਹੁੰਦੇ ਆ ਉਹਨਾਂ ਲੋਕਾਂ ਨੂੰ ਦਬਾਉਂਦੇ ਆ। ਸੋ ਇਸ ਕਰਕੇ ਇਸ ਨੂੰ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ। ਅਸੀਂ ਅਗਲੇ ਜਿਹੜਾ ਪੜਾਅ ਹੈ ਉਹਦੇ ਵਿੱਚ ਅਸੀਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕਿਹੜੇ ਐਮਸੀ ਤੇ ਧੱਕਾ ਹੋਇਆ ਜੀ, ਕਿਹਦੇ ਤੇ ਧੱਕਾ?
ਸਾਡੇ ਰੋਮੀ ਜੀ ਨੇ, ਜਿਨ੍ਹਾਂ ਦੇ ਦੁਕਾਨ ਤੇ ਜਾ ਕੇ ਦੋ ਦਿਨ ਪਹਿਲਾਂ ਬਾਰਾਂ ਤਰੀਕ ਨੂੰ ਜਾ ਕੇ ਉਹਨਾਂ ਤੇ ਚਲਾਨ ਕੱਟੇਗਾ, ਕੋਈ ਗੱਲ ਨਹੀਂ, ਪਰ ਦੋ ਦਿਨ ਬਾਅਦ ਕਹਿ ਕਿ ਸਾਡਾ ਮਿਸਬਿਹੇਵ ਕੀਤਾ, ਉਹ ਪਰਚਾ ਦੇ ਦਿਓ, ਉਹਨਾਂ ਨੂੰ ਅੰਦਰ ਕਰ ਦਿਓ। ਜੇ ਕਿਤੇ ਕਿਸੇ ਨੇ ਹੱਥ ਵੀ ਲਾਇਆ ਤੇ ਫਿਰ ਅਸੀਂ ਸਾਡੀ ਕਾਂਗਰਸ ਪਾਰਟੀ ਦੀ ਸਾਰੀ ਪਾਰਟੀ ਜਿਹੜੀ ਹੈ ਉਹਦੇ ਖਿਲਾਫ ਅਸੀਂ ਕਾਰਵਾਈ।
ਇਹ ਸੰਘਰਸ਼ ਪ੍ਰੈਸ ਕਾਨਫਰੰਸ ਤੱਕ ਸੀਮਿਤ ਰਹੇਗਾ ਕਿ ਅਗਾਂਹ ਵੀ ਇਹਨਾਂ?
ਨਹੀਂ ਸਾਹਿਬ, ਜਿਹੜਾ ਸੰਘਰਸ਼ ਪਹਿਲਾਂ ਵੀ ਐਵੇਂ ਨਹੀਂ ਸੀ, ਜੇ ਭਾਵੇਂ ਸਾਡੀ ਸਰਕਾਰ ਸੀ, ਜ਼ਿਆਦਤੀ ਹੁੰਦੀ ਸੀ, ਉਦੋਂ ਵੀ ਅਸੀਂ ਪ੍ਰੋਟੈਸਟ ਵੀ ਕਰਦੇ, ਧਰਨੇ ਤੇ ਬੈਠੇ ਰਹੇ। ਤੇ ਜੇ ਦੂਜੀ ਪਾਰਟੀ ਦੀ ਸਰਕਾਰ ਹੈ ਤੇ ਸਾਨੂੰ ਕੀ ਇਹ ਜੇ ਤੇ ਕਿਸੇ ਦਾ ਧੱਕਾ ਹੋਏਗਾ, ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਾਂਗੇ।
MP ਸਾਹਿਬ, ਜਿਹੜੇ ਤੁਸੀਂ ਧੰਨਵਾਦ ਰੈਲੀ ਕੀਤੀ ਸੀ, ਉਹਦੇ 'ਚ ਇਸ ਤਰੀਕੇ ਦਾ ਮੁੱਦਾ ਉੱਠਿਆ ਸੀ, ਆਹੀ ਮਾਮਲਾ ਸੀ ਉਹ?
ਸਰ, ਰੇਤੇ
ਨਹੀਂ, ਉਸ ਵੇਲੇ ਇਹ ਮਾਮਲਾ ਨਹੀਂ ਸੀ, ਉਸ ਵੇਲੇ ਮਾਮਲਾ ਨਹੀਂ ਸੀ ਆਇਆ। ਮਾਮਲਾ ਤਾਂ ਬਾਅਦ ਤਾਂ ਬਾਰਾਂ ਤਰੀਕ ਨੂੰ ਆਇਆ। ਉਹ ਉਸ ਤੋਂ ਪਹਿਲਾਂ ਚਲੋ ਚਲਾਨ ਕੱਟਿਆ ਗਿਆ, ਮਾਈਨਰ ਗੱਲ ਹੈ, ਦੁਕਾਨਦਾਰ ਦਾ ਚਲਾਨ ਕਟੀਣਾ ਕੋਈ ਕੋਈ ਵੱਡੀ ਗੱਲ ਨਹੀਂ।
ਮਤਲਬ ਉਸ ਤੋਂ ਪਹਿਲੇ ਚਲਾਨ ਕੱਟਿਆ ਗਿਆ ਸੀ ਗੱਲਾਂ? ਮਤਲਬ ਤੁਸੀਂ ਸਟੇਜ ਤੋਂ ਚੇਤਾਵਨੀ ਦਿੱਤੀ ਤੇ ਉਸ ਤੋਂ ਬਾਅਦ ਫਿਰ ਪਰਚਾ ਕੀਤਾ ਗਿਆ,
ਚਲੋ ਉਹ ਕੋਈ ਗੱਲ ਨਹੀਂ, ਉਹਨਾਂ ਨੇ ਚੇਤਾਵਨੀ ਦਿੱਤੀ ਵੀ ਇਹ ਗੱਲ ਇਹ ਗੱਲਾਂ ਠੀਕ ਨਹੀਂ, ਕੰਮ ਠੀਕ ਨਹੀਂ, ਪਰ ਪਰ ਫਿਰ ਵੀ ਪਰਚਾ ਜੇ ਕੱਟਿਆ ਗਿਆ ਤਾਂ ਇਹਦਾ ਮਤਲਬ ਹੈ ਵੀ ਉਹ ਲੜਾਈ ਚਾਹੁੰਦੇ ਆ।
ਲੇਕਿਨ ਫਿਰ ਵੀ ਪਰਚਾ ਕੱਟਿਆ ਗਿਆ।
ਅਸੀਂ ਲੜਾਈ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਬੜੀ ਸ਼ਾਂਤੀ ਦੇ ਨਾਲ ਜਿਹੜੇ ਲੋਕ ਰਹਿਣ, ਸ਼ਾਂਤੀ ਦੇ ਨਾਲ ਅਸੀਂ ਕੰਮ ਕਰੀਏ। ਤੇ ਜੇ ਚਾਹੁੰਦੇ ਹੀ ਹੈ ਤਾਂ ਫਿਰ ਉਸ ਅਗਲਾ ਐਕਸ਼ਨ ਜਿਹੜਾ ਸਰਕਾਰ ਨਾਲ ਗੱਲ ਕਰਕੇ, ਪਾਰਟੀ ਨਾਲ ਗੱਲ ਕਰਕੇ।
ਮਤਲਬ ਤੁਹਾਡੀ ਚੇਤਾਵਨੀ ਬਾਅਦ ਰੁਕੇ ਨਹੀਂ, ਪਰਚਾ ਕੀਤਾ ਤੇ ਤੁਸੀਂ ਅੱਜ ਫਿਰ ਆਦੇ ਐਮਸੀ ਦੇ ਹੱਕ 'ਚ ਜਾ ਕੇ ਖੜੇ ਹੋਏ ਹੋ।
ਨਹੀਂ, ਅਸੀਂ ਕਿਉਂ ਨਹੀਂ ਖੜਾਂਗੇ? ਅਸੀਂ ਜਿਹਦੇ ਚਾਹੇ ਐਮਸੀ ਹੋਵੇ ਜਾਂ ਸਾਡਾ ਕੋਈ ਹੋਰ ਵੀ ਆਵੇ, ਅਸੀਂ ਉਹਦੇ ਨਾਲ ਖੜਾਂਗੇ। ਇਹ ਤਾਂ ਬੜੀ ਵੱਡੀ ਜ਼ਿਆਦਤੀ ਹੈ, ਇਹਨਾਂ ਨੇ ਨਹੀਂ ਕਰਨਾ ਚਾਹੀਦਾ ਸੀ।
ਸਰ, ਰੇਤੇ ਦਾ ਮਸਲਾ ਤੁਸੀਂ ਹੁਣੇ ਉਠਾਇਆ ਹੈ। ਢਾਈ ਸਾਲ ਤੋਂ ਸਰਕਾਰ ਵਰਕਿੰਗ 'ਚ ਹੈਗੀ ਹੈ। ਕਿਹੜੇ ਲੋਕ ਨੇ ਜਿਹੜੇ ਇਸ ਰੇਤੇ ਦਾ ਕਾਰੋਬਾਰ ਅਵੈਧ ਕਰਦੇ ਪਏ ਨੇ, ਉਹਦੇ ਖਿਲਾਫ ਹਾਲੇ ਤੱਕ ਕੋਈ ਪ੍ਰੋਟੈਸਟ ਜਾਂ ਖੱਡੇ ਤੇ ਜਾ ਕੇ ਜਾਂ ਮਾਈਨਿੰਗ ਸਪੋਟ ਤੇ ਜਾ ਕੇ ਇਸ ਤਰ੍ਹਾਂ ਦਾ ਨਹੀਂ ਹੋਇਆ। ਇਹਦੇ ਪਿੱਛੇ ਕੀ ਕਾਰਨ ਹੈਗੀ ਹੈ? ਕਿਉਂਕਿ ਇਹ ਮਸਲਾ ਪ੍ਰੈਸ ਕਾਨਫਰੰਸ 'ਤੇ ਤਾਂ ਉਠਾਇਆ ਜਾ ਸਕਦਾ, ਉਠਾਇਆ ਜਾਂਦਾ, ਪਰ ਗਰਾਊਂਡ ਲੈਵਲ ਤੇ ਨਹੀਂ ਉਠਾਇਆ ਜਾ ਰਿਹਾ, ਜਿਹਦੇ ਕਾਰਨ ਆਮ ਲੋਕਾਂ ਨੂੰ ਜਿਹੜੀ ਰਾਹਤ ਮਿਲਣੀ ਹੁੰਦੀ ਹੈ, ਉਹ ਨਹੀਂ ਮਿਲਦੀ।
ਦੇਖੋ, ਜਦੋਂ ਦੀ ਸਰਕਾਰ ਆਈ ਹੈ, ਇਹਦੇ ਕੋਈ ਸ਼ੱਕ ਨਹੀਂ ਕਿ ਜਿਹੜਾ ਰੇਤ ਮਾਈਨਿੰਗ ਦਾ ਕੰਮ ਹੈ, ਉਹ ਸਰਕਾਰ ਦੇ ਜਿਹੜੇ ਕੁਝ ਕੁ ਲੋਕ ਹੈਗੇ, ਉਹਨਾਂ ਨੇ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਉਦਾਹਰਨ ਹੀ ਹੈ, ਆਪਣੇ fazilka ਦੀ ਲੈ ਲਓ। ਇੱਥੇ ਅੱਜ ਤੱਕ ਇਤਿਹਾਸ ਵਿੱਚ ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਕਿਸੇ ਪਸ਼ੂ ਦੇ ਉੱਪਰ, ਖੋਤੇ ਰੇੜੇ ਤੇ ਜਾਂ ਕਿਸੇ ਬਲਦ ਦੇ ਉੱਪਰ ਪਰਚਾ ਦੇ ਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਡੱਕਿਆ ਗਿਆ ਹੋਵੇ। ਤੇ ਇਹਨਾਂ ਦੀ ਸਰਕਾਰ, ਆਪ ਦੀ ਨਵੀਂ ਸਰਕਾਰ ਜਿਹੜੀ ਆਈ ਹੈ, ਉਹਨੇ ਇਹ ਮਿਸਾਲ ਪੈਦਾ ਕੀਤੀ ਹੈ। ਅਸੀਂ ਤੇ ਚਾਹੁੰਦੇ ਸੀ ਕਿ ਜਿਹੜੇ ਮਜ਼ਦੂਰ ਖੋਤਾ ਰੇੜਾ ਹੈ, ਕਿਸੇ ਦਾ ਕੋਈ ਗੱਡਾ ਹੈ, ਕੋਈ ਆਪਣੇ ਖੇਤ ਵਿੱਚੋਂ ਰੇਤਾ ਚੱਕ ਕੇ ਲਿਆ ਕੇ ਸ਼ਹਿਰ 'ਚ ਦਿੰਦਾ, ਰੁਜ਼ਗਾਰ ਹੈ, ਤੇ ਉਹਨੂੰ ਮਿਲਣਾ ਚਾਹੀਦਾ, ਦੇਣਾ ਚਾਹੀਦਾ ਸੀ। ਉਲਟਾ ਇਹਨਾਂ ਨੇ ਬੰਦ ਕਰਾ ਕੇ ਸਿਰਫ ਆਪਦੇ ਵੱਡੇ ਟਰੈਕਟਰ ਟਰਾਲੇ ਲੈ ਕੇ ਉਹਨਾਂ ਦੇ ਮਾਈਨਿੰਗ ਦਾ ਕੰਮ ਕੀਤਾ ਹੈ।
ਆ ਜੇ ਅੱਜ ਵੀ ਇਹ ਨਹੀਂ ਹਟਣਗੇ ਤਾਂ ਫਿਰ ਇਹਨਾਂ ਦੇ ਖਿਲਾਫ ਕਾਰਵਾਈ ਅਸੀਂ ਮਾਈਨਿੰਗ ਜੇ ਜਿੱਥੇ ਮਾਈਨਿੰਗ ਹੋ ਰਹੀ ਹੋਏਗੀ, ਅਸੀਂ ਉਹ ਵੀ ਪਕੜਾਂਗੇ, ਉਹਨੂੰ ਰੋਕਾਂਗੇ।
ਮਾਈਨਿੰਗ ਪਾਲਿਸੀ ਨੇ ਠੀਕ ਹੈ, ਜਿਹੜੀ ਮਾਈਨਿੰਗ ਪਾਲਿਸੀ ਇਹਨਾਂ ਨੇ ਅਪਣਾਈ ਹੋਈ ਹੈ?
ਨਹੀਂ, ਕਿਹੜੀ ਮਾਈਨਿੰਗ ਪਾਲਿਸੀ ਕੋਈ ਭਲਾਈ, ਕੋਈ ਮਾਈਨਿੰਗ ਪੰਜਾਬ ਦੀ ਕੋਈ ਕੋਈ ਪਾਲਿਸੀ ਇੱਕ ਵੀ ਨਹੀਂ ਬਣੀ ਅੱਜ ਤੱਕ। ਕੋਈ ਇੱਕ ਪਾਲਿਸੀ ਬਣਾ ਹੀ ਨਹੀਂ ਸਕਿਆ ਭਗਵੰਤ ਮਾਨ। ਉਹਦਾ ਗੱਲਾਂ ਵਿੱਚ ਚੁਟਕਲਿਆਂ ਨਾਲ ਆਪਣੀ ਸਰਕਾਰ ਚਲਾਈ ਜਾ ਰਿਹਾ ਹੈ, ਪਤਾ ਹੀ ਨਹੀਂ ਵੀ ਸਰਕਾਰ ਕੀ ਹੁੰਦੀ ਹੈ। ਇਸ ਕਰਕੇ ਲੋਕ ਬੜੇ ਪੰਜਾਬ ਦੇ ਦੁਖੀ ਹੈ।
ਕੱਲ ਕੱਲ
ਅੱਜ ਜਿਹੜੀ ਤੇਰਾਂ ਜ਼ੀਰੋ ਦੀ ਗੱਲ ਕਰਦਾ ਸੀ, ਅੱਜ ਉਹ ਕਿੱਥੇ ਤੇਰਾਂ ਜ਼ੀਰੋ ਵਾਲੀ ਗੱਲ ਹੋਈ?
ਲੋਕ ਸਭਾ ਚੁਣਾਵ ਵਿੱਚ ਜਿਹੜੇ ਕਾਂਗਰਸ ਕਾਰਜਕਰਤਾਵਾਂ ਨੇ, ਜਿਹੜੇ ਕਾਂਗਰਸ ਲੀਡਰਾਂ ਨੇ ਦਗਾ ਕੀਤਾ ਹੈ, ਉਹਨਾਂ ਬਾਰੇ ਤੁਸੀਂ ਕੀ ਹਾਈਕਮਾਨ ਨੂੰ ਲਿਖਿਆ ਜੀ, ਉਹਨਾਂ ਦੇ ਐਕਸ਼ਨ ਦੀ ਕੋਈ ਤਿਆਰੀ ਹੈ?
ਦੇਖੋ, ਜਿਹੜੇ ਆ ਜਿਨ੍ਹਾਂ ਨੇ ਕਾਂਗਰਸ ਪਾਰਟੀ ਵਿੱਚ ਰਹਿ ਕੇ ਕਾਂਗਰਸ ਪਾਰਟੀ ਦਾ ਦਾ ਵਿਰੋਧ ਕੀਤਾ ਹੈ, ਨੁਕਸਾਨ ਕੀਤਾ ਹੈ, ਪਿੱਠ ਛੁਰਾ, ਉਹਨਾਂ ਦੇ ਬਾਰੇ ਅਸੀਂ ਪਾਰਟੀ ਨੂੰ ਜਾਣੂ ਕਰਵਾਤਾ ਹੈ। ਪਾਰਟੀ ਉਹਦੇ ਤੇ ਜੋ ਐਕਸ਼ਨ ਜਲਦੀ ਹੈ ਉਹ ਲਏਗੀ। ਉਹਨਾਂ ਦੇ ਖਿਲਾਫ ਜੇ ਐਕਸ਼ਨ ਨਹੀਂ ਹੋਏਗਾ ਤਾਂ ਪ- ਪਾਰਟੀ ਕਮਜ਼ੋਰ ਹੁੰਦੀ ਹੈ। ਇਸ ਕਰਕੇ ਅਸੀਂ ਉਹ ਜਿਹੜਾ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਾ ਕੇ ਉਹਨਾਂ ਨੂੰ ਜਿਹੜਾ ਬਾਹਰ ਦਾ ਰਸਤਾ ਦਿਖਾਵਾਂ।
ਸਰ, fazilka ਦੇ ਕਿਹੜੇ ਮੁੱਦੇ ਨੇ, ਹੁਣ ਤੁਸੀਂ ਸਾਂਸਦ ਬਣੇ ਹੈਗੇ ਹੋ, ਜਿਹੜੇ ਤੁਸੀਂ ਇਲੈਕਸ਼ਨ 'ਚ ਵੀ ਕਈ ਵਾਅਦੇ ਕੀਤੇ ਹੋਣਗੇ, ਉਹਨਾਂ 'ਚੋਂ ਸਭ ਤੋਂ ਮਹੱਤਵਪੂਰਨ ਕਿਹੜਾ ਲੱਗਦਾ ਹੈ ਜਿਹੜਾ fazilka 'ਚ ਤੁਸੀਂ ਇੰਪਲੀਮੈਂਟ ਕਰਨਾ ਚਾਹੋਗੇ?
ਦੇਖੋ, ਅੱਜ fazilka ਨਹੀਂ ਤਾਂ ਪੂਰੇ ਕੰਸਟੀਚੁਐਂਸੀ ਦੀ ਮੈਂ ਗੱਲ ਕਰਾਂਗਾ। ਪੂਰੀ ਕੰਸਟੀਚੁਐਂਸੀ ਦੇ ਵਿੱਚ ਸਾਡਾ ਅੱਜ ਬੜੀ ਜ਼ਰੂਰੀ ਹੈ ਕਿ ਇੰਪਲਾਇਮੈਂਟ ਜਿਹੜੀ ਸਾਡੇ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ। ਬਾਰਡਰ ਦਾ ਏਰੀਆ ਹੈ, ਬਾਰਡਰ ਦੇ ਏਰੀਆ 'ਚ ਮੈਂ ਤਾਂ ਪਾਰਲੀਮੈਂਟ ਦੇ ਪਹਿਲਾਂ ਵੀ ਇਹ ਮੁੱਦੇ ਬੜੀ ਵਾਰ ਉਠਾਏ ਆ ਕਿ ਇਹਦਾ ਅਲੱਗ ਤਰ੍ਹਾਂ ਦੀ ਇੱਕ ਇਹਨਾਂ ਦਾ ਟੈਸਟ ਹੋਵੇ, ਪੰਜ ਕਿਲੋਮੀਟਰ ਦੀ ਪੱਟੀ ਬਣੇ, ਜਿਹਦੇ ਵਿੱਚ ਇਹਨਾਂ ਦਾ ਕੰਪੀਟੀਸ਼ਨ ਬਾਰਡਰ ਦੇ ਲੋਕਾਂ ਦਾ ਹੀ ਹੋਵੇ, ਨਾ ਕਿ ਪੂਰੇ ਪੰਜਾਬ ਦਾ। ਇੱਥੇ ਦੀ ਸਟੈਂਡਰਡ ਜਿਹੜਾ ਐਜੂਕੇਸ਼ਨ ਦਾ ਬਾਰਡਰ ਦਾ ਹੋਰ ਹੈ, ਉੱਪਰਲੇ ਏਰੀਏ ਦਾ ਕੁਝ ਹੋਰ ਹੈ। ਉੱਥੇ ਚੰਗੇ ਸਕੂਲ, ਕਾਲਜ ਸਭ ਕੁਝ ਚੱਲਦਾ, ਪਰ ਇੱਥੇ ਨਾ ਤਾਂ ਪ੍ਰਾਇਮਰੀ ਸਕੂਲ ਚੱਲ ਰਹੇ, ਨਾ ਹੀ ਕੋਈ ਮਿਡਲ ਹਾਈ ਸਕੂਲ ਵੀ, ਇੱਥੇ ਕੋਈ ਸਿਸਟਮ ਨਹੀਂ ਹੈ। ਇਸ ਕਰਕੇ ਇਹਨਾਂ ਦਾ ਅਸੀਂ ਚਾਹੁੰਦੇ ਕਿ ਅਲੱਗ ਜਿਹੜਾ ਉਹ ਕੰਪੀਟੀਸ਼ਨ ਹੋ ਕੇ ਉਹਨਾਂ ਦੇ ਵਿੱਚ ਉਹ ਭਰਤੀ ਕੀਤੀ ਜਾਏ। ਦੂਜਾ, ਇੱਥੇ ਜ਼ਮੀਨਾਂ ਜਿਹੜੀਆਂ ਬਾਰਡਰ ਤੇ ਸਾਡੇ ਗਰੀਬਾਂ ਦੇ ਦੋ ਮੇਰੇ ਕੋਲ ਮੈਂ ਉਠਾਏ ਹੈ ਜੀ, ਬੜੀ ਵਾਰ ਉਠਾਏ, ਮੈਂ ਦਿਆਂਗਾ ਤੁਹਾਨੂੰ ਕਲਿੱਪ ਵੀ ਦਿਆਂਗਾ, ਤੁਸੀਂ ਲਿਓ ਜੀ।
ਇਹ ਅਲੱਗ ਕੰਪੀਟੀਸ਼ਨ ਨਾਲ ਤੁਸੀਂ ਸੰਸਦ ਵਿੱਚ ਮਤਲਬ ਮੁੱਦਾ ਰੱਖੋਗੇ?
ਜਿਹੜੇ ਇੱਕ ਜ਼ਮੀਨਾਂ ਦੀ ਵੱਡੀ ਅਲਾਟਮੈਂਟ ਦਾ ਦੋ ਹਜ਼ਾਰ ਸੱਤ ਦੀ ਪਾਲਿਸੀ ਇਹਨਾਂ ਨੇ ਸੈਟਿਸਫਾਈ ਕਰਤੀ ਸੀ, ਸਰਕਾਰ ਉਦੋਂ ਸੁਪਰੀਮ ਕੋਰਟ ਗਈ ਨਹੀਂ। ਉਹਦੇ ਤੇ ਅਸੀਂ ਜ਼ੋਰ ਲਗਾਵਾਂਗੇ, ਉਹ ਜ਼ਮੀਨਾਂ ਜਿਹੜੀਆਂ ਉਹਨਾਂ ਨੂੰ ਦੁਬਾਰਾ ਉਹ ਅਲਾਟ ਕੀਤੀਆਂ ਜਾਣ ਤਾਂ ਕਿ ਉਹ ਜਿਹੜੇ ਛੋਟੇ ਕਿਸਾਨ ਹੈ ਉਹਨਾਂ ਨੂੰ ਉਹਦਾ ਜਿਹੜਾ ਫਾਇਦਾ ਹੋ ਸਕੇ। ਤੀਜਾ, ਪੀਣ ਵਾਲਾ ਪਾਣੀ, ਇੱਥੇ ਕੈਂਸਰ ਦੇ ਜਿਹੜੇ ਸਭ ਤੋਂ ਜ਼ਿਆਦਾ ਮਰੀਜ਼ ਹੈ ਉਹਨਾਂ ਦੇ ਵਾਸਤੇ ਪਾਰਲੀਮੈਂਟ ਵਿੱਚ ਉਠਾਵਾਂਗੇ। ਸਾਡਾ ਜਿਵੇਂ fazilka ਦਾ ਕੈਂਸਰ ਹਸਪਤਾਲ ਜਿਹੜਾ ਐਮ ਐਲ ਏ ਸਾਹਿਬ ਪੰਜਾਹ ਕਰੋੜ ਰੁਪਇਆ ਲੈ ਕੇ ਆਏ ਸੀ, ਉਹ ਅਜੇ ਕਿ ਜਿਹੜਾ ਪੂਰਾ ਨਹੀਂ ਕੀਤਾ ਗਿਆ, ਉਹਨੂੰ ਅਸੀਂ ਜਲਦਾ ਪੂਰਾ ਕਰਾ ਕੇ ਇਹ ਬਣਾਵਾਂਗੇ। ਸਾਡਾ ਪੀਜੀ ਜਿਹੜਾ ਫਿਰੋਜ਼ਪੁਰ ਅਸੀਂ ਮਨਜ਼ੂਰ ਕਰਾਇਆ ਸੀ ਪੰਜ ਸੌ ਕਰੋੜ ਰੁਪਇਆ, ਉਹ ਵੀ ਫੰਡਿੰਗ ਹੋਈ ਹੋਈ ਹੈ, ਪਰ ਅਜੇ ਕੰਮ ਚਾਲੂ ਨਹੀਂ ਹੋਇਆ। ਉਹ ਵੀ ਅਸੀਂ ਜਿਹੜਾ ਉਹ ਮਨਜ਼ੂਰ ਕਰਾਉਣਾ ਤਾਂ ਕਿ ਇਹ ਸਾਰਾ ਚੀਜ਼ਾਂ। ਹੁਣ ਇੱਕ ਬਾਰਡਰ ਸੈਣੀ ਵਾਲਾ ਬਾਰਡਰ ਜਿਹੜਾ ਹੈ ਉਹਨੂੰ ਖੋਲ੍ਹਣ ਦੀ ਮੇਰੀ ਦੋ ਤਿੰਨ ਵਾਰ ਮੈਂ ਪਾਰਲੀਮੈਂਟ ਚਾਰ ਮੰਗ ਵੀ ਉਠਾਈ ਸੀ, ਸਰਕਾਰ ਤੱਕ ਮੈਂ ਲਿਖ ਕੇ ਦਿੱਤਾ ਸੀ, ਪਰ ਉਹ ਨਹੀਂ ਖੋਲ੍ਹਿਆ ਗਿਆ। ਉਹਦੇ ਵਾਸਤੇ ਵੀ ਅਸੀਂ ਸਾਡੀ ਸਰਕਾਰ, ਕਿਉਂਕਿ ਕੇਂਦਰ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਬਣੇਗੀ, ਪੰਜਾਬ 'ਚ ਬਣੇਗੀ, ਤੇ ਇਹ ਜਿਹੜੇ ਵੱਡੇ ਮੁੱਦੇ ਉਦੋਂ ਸਾਰੇ ਹੱਲ ਜਿਹੜੇ ਅਸੀਂ ਕਰਾਂਗੇ।
ਵਿਧਾਇਕ ਸਭਨਾ ਵੱਲੋਂ ਕੱਲ੍ਹ ਬਿਆਨ ਦਿੱਤਾ ਗਿਆ ਵੀ ਤੁਹਾਡੀ ਜਿੱਤ ਤੋਂ ਬਾਅਦ fazilka ਦੇ ਸਮਾਜ ਵਿਰੋਧੀ ਅਨਸਰ ਫਿਰ ਸਿਰ ਪਨਪਣ ਲੱਗੇ ਹਨ। ਤੁਸੀਂ।
ਸਰਕਾਰ ਕਿਹਨਾਂ ਦੀ ਹੈ? ਸਰਕਾਰ ਪੰਜਾਬ 'ਚ ਆਪ ਦੀ ਹੈ।
ਸਾਡੇ ਇਹ ਇਹ ਪੈਦਾ ਕਿਹਨੇ ਕੀਤੇ, ਗੈਂਗਸਟਰ ਪੈਦਾ ਕਿਹਨੇ ਕੀਤਾ, ਡਾਕੇ ਚੋਰੀਆਂ ਕਿਹਨੇ ਸ਼ੁਰੂ ਕਰਵਾਈਆਂ? ਉਦੋਂ ਸਾਡੀ ਸਰਕਾਰ ਕਹਿੰਦੇ ਸੀ ਕਿ ਬੜੇ ਹੁੰਦੇ। ਅੱਜ ਹੁਣ ਤੁਸੀਂ ਆਪ ਦੱਸੋ, ਪ੍ਰੈਸ ਵਾਲੇ ਤੁਸੀਂ ਬੈਠੇ ਹੋ, ਕਿ ਉਸ ਉਸ ਨਾਲੋਂ ਕਿੰਨੇ ਗੁਣਾ ਜਿਹੜੀ ਹੈ ਇਹ ਚੋਰੀਆਂ, ਡਾਕੇ ਤੇ ਕੁੱਟਮਾਰ ਜਿਹੜੀ ਵਧੀ ਹੈ। ਸਾਡੇ ਵੇਲੇ ਕੰਟਰੋਲ ਸੀ, ਅੱਜ ਇਹ ਕੰਟਰੋਲ ਬੇਕਾਬੂ ਹੋ ਚੁੱਕਿਆ ਹੈ। ਇਹਨਾਂ ਦੇ ਆਪਦੇ ਹੀ ਲੋਕ ਜਿਹੜੇ ਹੈ ਉਹ ਉਛਲ ਕੇ ਇਸ ਤਰ੍ਹਾਂ ਦੇ ਕੰਮ 'ਚ ਲੱਗੇ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ ਹੈ। ਇਸ ਕਰਕੇ ਥੋੜੇ ਟਾਈਮ ਦੀ ਗੱਲ ਹੈ, ਇਹਨਾਂ ਨੂੰ ਲੋਕ ਜਿਵੇਂ ਹੁਣ ਇਸ ਪਾਰਲੀਮੈਂਟ ਦੱਸਦਾ ਹੈ, ਅਸੈਂਬਲੀ ਆਏਗੀ ਤਾਂ ਉਦੋਂ ਲੋਕ ਰਹਿੰਦੀ ਵੀ ਜਿਹੜੀ ਹੈ ਉਹ ਇਹਨਾਂ ਨੂੰ ਦੱਸ ਦੇਣਗੇ ਤੁਸੀਂ ਕੀ ਕਰਦੇ ਰਹੇ।
ਸਰ, ਐਜੂਕੇਸ਼ਨ ਦਾ ਤੁਸੀਂ ਇੱਕ ਮੁੱਦਾ ਉਠਾਇਆ। ਆਪਣੇ ਹਾਇਰ ਐਜੂਕੇਸ਼ਨ ਦਾ ਇੱਕੋ ਸਾਧਨ ਹੈਗਾ ਸਰਕਾਰੀ ਐਮਆਰ ਕਾਲਜ। ਉਹ ਲੰਬੇ ਸਮੇਂ ਤੋਂ, ਵੀਹ ਸਾਲਾਂ ਤੋਂ ਤਾਂ ਅਸੀਂ ਦੇਖਦੇ ਪਏ ਹਾਂ, ਜਦੋਂ ਤੇ ਅਸੀਂ ਪੱਤਰਕਾਰਤਾ 'ਚ ਹੈਗੇ ਹਾਂ, ਉੱਥੇ ਲੈਕਚਰਰ ਪੂਰੇ ਨਹੀਂ ਹੁੰਦੇ, ਪ੍ਰੋਫੈਸ਼ਨਲ ਕੋਰਸਿਸ ਹੌਲੀ ਹੌਲੀ ਕਰਕੇ ਬੰਦ ਹੋ ਜਾਂਦੇ ਨੇ। ਇਲੈਕਸ਼ਨ ਤੋਂ ਪਹਿਲਾਂ ਹਰ ਲੀਡਰ ਇਹ ਵਾਅਦਾ ਕਰਦਾ ਹੈ ਵੀ ਐਮਆਰ ਕਾਲਜ ਦੀ ਹਾਲਤ ਸੁਧਾਰੀ ਜਾਏਗੀ, ਬਾਅਦ 'ਚ ਉਹ ਗੋਲ ਨਹੀਂ ਹੋ ਜਾਂਦੇ ਨੇ। ਇਹ ਅਸੀਂ ਉਮੀਦ ਕਰੀਏ fazilka ਵਾਸੀ ਜਾਂ ਤਮਾਮ ਕੰਸਟੀਚੁਐਂਸੀ ਵਾਸੀ ਵੀ ਇਹ ਉਹਨਾਂ ਦੀ ਹਾਲਤ ਜਿਹੜੀ ਅੱਛੀ ਹੋਏਗੀ, ਉੱਥੇ ਲੈਕਚਰਰ ਆਣਗੇ, ਜਿੰਨੀ ਕਮੀ ਹੈਗੀ ਹੈ?
ਦੇਖੋ, ਜਿਹੜਾ ਤਾਂ ਕੇਂਦਰ ਦੀ ਗੱਲ ਹੈ, ਜੇ ਤਾਂ ਕੋਈ ਕੇਂਦਰ ਦੇ ਕੋਲ ਅਸੀਂ, ਮੇਰੀ ਕੋਸ਼ਿਸ਼ ਹੋਊਗੀ ਕਿ ਪਹਿਲੇ ਸੈਸ਼ਨ ਦੇ ਵਿੱਚ ਹੀ ਇਹ ਮੁੱਦੇ ਜਿਹੜੇ ਸਾਡੇ ਐਜੂਕੇਸ਼ਨ ਦੇ, ਇੰਪਲੋਇਮੈਂਟ ਦੇ, ਕੈਂਸਰ ਦਾ, ਸਾਡੇ ਬਾਰਡਰ ਖੋਲ੍ਹਣ ਦਾ, ਜ਼ਮੀਨਾਂ ਦਾ, ਇਹ ਸਾਰੇ ਮੁੱਦੇ ਉਠਾ ਕੇ ਇਹਨਾਂ ਦਾ ਹੱਲ ਜਿਹੜਾ ਕਰਵਾਇਆ ਜਾਵੇ। ਪਰ ਅਸਲ ਅਲਟੀਮੇਟਲੀ ਜਿਹੜਾ ਕੀ ਹੁੰਦਾ ਹੈ ਕਿ ਕੇਂਦਰ ਤੋਂ ਜੇ ਪੈਸਾ ਆ ਜਾਂਦਾ ਹੈ ਤਾਂ ਸਟੇਟ ਕੋਲ ਪੈਸਾ ਆਉਂਦਾ। ਸਟੇਟ ਜਿਹੜੀ ਹੈ ਅਥਾਰਟੀ ਹੈ, ਉਹਨੇ ਅੱਗੇ ਜਾ ਕੇ ਆਪਣੇ ਏਰੀਏ ਦਾ, ਆਪਣੇ ਸਟੇਟਾਂ ਦੇ ਜਿਹੜੇ ਕਾਲਜ ਹੈ, ਸਕੂਲ ਹੈ, ਪਾਣੀ ਹੈ, ਕੈਂਸਰ ਦਾ, ਉਹ ਉਹਨਾਂ ਨੇ ਬੰਦੋਬਸਤ ਕਰਨਾ ਹੈ ਕਿ ਕਿੰਨਾ ਪੈਸਾ ਲਗਾਉਣਾ ਹੈ। ਪੈਸੇ ਪਿਛਲੀ ਵਾਰ ਵੀ ਆਏ ਸੀ, ਪਰ ਪੈਸੇ ਇੱਥੇ ਕਾਲਜ ਤੇ ਦਿੱਤੇ ਨਹੀਂ ਗਏ, ਐਜੂਕੇਸ਼ਨ ਨੂੰ ਪ੍ਰਮੋਟ ਨਹੀਂ ਕੀਤਾ ਗਿਆ, ਸਗੋਂ ਡਿਮੋਟ ਕੀਤਾ ਗਿਆ।
ਪਿਛਲੀ ਵਾਰ ਸਰ ਤੁਹਾਡੇ ਅਹ, ਕਾਂਗਰਸ ਦੇ ਟਾਈਮ ਦੀ ਗੱਲ ਕਰ ਰਹੇ ਹੋ ਜਾਂ ਉਸ ਉਸ ਤੋਂ ਪਹਿਲਾਂ ਦੀ?
ਮੈਂ ਕਾਂਗਰਸ ਦੀ ਗੱਲ ਹੀ ਕਰ ਰਿਹਾ। ਕਾਂਗਰਸ ਦੇ ਜਦੋਂ ਰਾਜ ਸੀਗਾ ਉਦੋਂ ਵੀ ਪੈਸੇ ਆਏ ਸੀ, ਪਰ ਉਦੋਂ ਤੁਹਾਨੂੰ ਤੁਹਾਡੇ ਕਲੀਅਰ ਹੈ ਕਿ ਕੈਪਟਨ ਤੇ ਅਕਾਲੀ ਦਲ ਕੀ ਸੀ, ਇੱਕ ਚੀਜ਼ ਸੀ। ਉਹ ਨਹੀਂ ਸੀ ਚਾਹੁੰਦੇ ਕਿ ਬਾਰਡਰ ਦਾ ਏਰੀਆ ਜਿਹੜਾ ਡਿਵੈਲਪ ਹੋਵੇ, ਉਹਨਾਂ ਨੇ ਮਾਰ ਕੇ ਰੱਖਿਆ ਸੀ। ਹੁਣ ਸਾਡੀ ਸਰਕਾਰ ਕੇਂਦਰ ਦੇ ਵਿੱਚ ਆ ਜਾਏਗੀ, ਪੰਜਾਬ ਵਿੱਚ ਆਏਗੀ ਤੇ ਪੂਰਾ ਬਾਰਡਰ ਨੂੰ ਅਸੀਂ ਵਧੀਆ।
ਸਰ, ਉਦੋਂ ਸਰਕਾਰ ਤਾਂ ਤੁਹਾਡੀ ਸੀ ਨਾ ਜੀ, ਕਾਂਗਰਸ ਦੀ ਤਾਂ, ਐਮਐਲਏ ਸਾਹਿਬ ਤੁਹਾਡੇ ਨਾਲ।
ਨਹੀਂ, ਉਹ ਕਾਂਗਰਸ ਦਾ ਉਹ ਕਾਂਗਰਸ ਦੀ ਸਰਕਾਰ ਜ਼ਰੂਰ ਸੀ, ਪਰ ਕੈਪਟਨ ਦੀ ਸਰਕਾਰ ਸੀ, ਕੈਪਟਨ ਤੇ ਸੁਖਬੀਰ ਦੀ ਜਿਲੀ ਮਿਲੀ ਸਰਕਾਰ ਸੀ। ਉਹਨੇ ਪਾਰਲੀਮੈਂਟ ਵਿੱਚ ਵੀ ਉਹਦੀ ਮਦਦ ਕੀਤੀ ਜਾਂ ਦੂਜੀ ਵਾਰ ਇਲੈਕਸ਼ਨ ਹਾਰੇ। ਸੋ ਇਸ ਕਰਕੇ ਇਹ ਸਿਸਟਮ ਤਾਂ ਹੀ ਹੋਊਗਾ ਜੇਕਰ ਦੋਨੋਂ ਸਰਕਾਰਾਂ ਤੇ ਅਸੀਂ ਵਧੀਆ ਤਰੀਕੇ ਨਾਲ ਕੰਮ ਕਰਾਂਗੇ, ਆਹ ਹੱਲ ਜਿਹੜਾ ਫਿਰ।
ਤੇ fazilka ਵਾਸਤੇ ਖਾਸ ਦਵਿੰਦਰ ਜੀ ਘੁਬਾਇਆ ਜੀ ਇੱਥੇ ਨੁਮਾਇੰਦਗੀ ਕਰਦੇ ਰਹੇ ਨੇ, fazilka ਵਾਸਤੇ ਤੁਸੀਂ ਕੀ ਕਰੋਗੇ ਖਾਸ?
ਦੇਖੋ, fazilka ਦਵਿੰਦਰ ਪੰਜ ਸਾਲ ਨੁਮਾਇੰਦਗੀ ਕੀਤੀ ਹੈ, ਉਹ ਉਹਨਾਂ ਦਾ ਤੇ ਆ ਜਿਹੜੇ ਦੋ ਸਾਲ ਢਾਈ ਸਾਲ ਇਹਨਾਂ ਦਾ ਤੁਸੀਂ ਕੰਪੈਰੀਜ਼ਨ ਕਰ ਲਓ ਕਿ ਉਹ ਕੀ।
ਨਹੀਂ, ਤੁਸੀਂ ਬਤੌਰ MP fazilka ਵਾਸਤੇ
ਤਾਂ ਹੀ ਲੋਕਾਂ
ਮੈਂ
ਕੀ ਕਰੋਗੇ?
ਤਾਂ ਹੀ ਲੋਕਾਂ ਨੇ ਇੰਨੀ
ਤਾਂ ਜੋ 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 ਵੀ ਮੈਨੂੰ ਕਹੋਗੇ, ਤੁਸੀਂ ਕਹੋਗੇ, ਐਮਐਲਏ ਸਾਹਿਬ ਕਹਿਣਗੇ, ਮੈਂ fazilka ਵਾਸਤੇ ਪੂਰਾ ਇੰਟਰਸਟ ਵੀ ਲਵਾਂਗਾ ਤੇ ਕੰਮ ਵੀ ਇੱਥੇ ਪੂਰੇ ਕਰਾਂਗਾ।
ਨੋ ਲੋਕ ਵਿਧਾਨ ਸਭਾ ਚ fazilka ਨਾਲ ਤੁਹਾਡਾ ਜ਼ਿਆਦਾ ਲਗਾਵ ਹੈ?
ਨਹੀਂ, ਸਾਰੇ ਮੇਰੇ ਮੇਰੇ ਤੇ ਨੌ ਦੇ ਨੌ ਸਾਡੇ ਪੰਜਾਬ ਨਾਲ ਲਗਾਵ ਹੈ। ਮੇਰਾ ਇਕੱਲੇ ਇੱਕ ਇਹ ਨਹੀਂ ਕਿ ਮੇਰਾ ਜਲਾਲਾਬਾਦ ਮੇਰੀ ਕੰਸਟੀਚੁਐਂਸੀ ਹੈ ਜਾਂ fazilka ਕੰਸਟੀਚੁਐਂਸੀ ਹੈ, ਜਾਂ ਸਾਰੀਆਂ ਦੇ ਨਾਲ ਹੀ ਲਗਾਵ ਹੈ। ਜੋ ਜੋ ਜਿੱਥੇ ਹੋਣ ਵਾਲਾ ਕਰਾਂਗੇ।
MP ਸਾਹਿਬ, ਵਾਪਸ ਉਸੇ ਮੁੱਦੇ ਤੇ ਆਣਾ ਹੈ। ਹੁਣ ਇਸ ਮੁੱਦੇ 'ਚ ਅਗਲਾ ਕਦਮ ਕੀ ਉਠਾਇਆ ਜਾਏਗਾ?
ਜੇ ਇਹ ਕੈ- ਪਰਚਾ ਜੇ ਕੀਤਾ ਕੈਂਸਲ ਨਹੀਂ ਹੋਏਗਾ ਤੇ ਫਿਰ ਉਹ ਅਸੀਂ ਪਾਰਟੀ ਬਹਿ ਕੇ ਅਸੀਂ ਇਹਦੇ ਕੋਲ ਐਫ ਅਸੀਂ ਐਸਐਸਪੀ ਦੇ ਇਹਨਾਂ ਨਾਲ ਗੱਲ ਕਰਾਂਗੇ ਵੀ ਝੂਠਾ ਮੁਕੱਦਮਾ ਦਰਜ ਹੋਇਆ, ਐਪਲੀਕੇਸ਼ਨ ਮੇਰੇ ਖਿਆਲ ਦੇਤੀ ਨਹੀਂ ਤੇ ਦੇ
ਕੈਂਸਲ ਵਾਸਤੇ ਤੁਸੀਂ ਕੀ ਐਫਰਟਸ ਕਰ ਰਹੇ ਹੋ?
ਦਿੱਤੀ ਦਿੱਤੀ ਇਨਕੁਆਇਰੀ
ਦੇਣਗੇ, ਉਹਦੀ ਇਨਕੁਆਇਰੀ ਲੱਗੀ ਹੈ। ਜੇ ਇਨਕੁਆਇਰੀ 'ਚ ਨਹੀਂ ਕੱਢਿਆ ਜਾਏਗਾ ਤੇ ਫਿਰ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਐਸਪੀਐਚ ਕੋਲ।
ਜੀ।
ਹਾਂਜੀ ਹਾਂਜੀ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਤੁਹਾਡੀ ਪ੍ਰਧਾਨਗੀ ਹੇਠ MP ਸਾਹਿਬ ਦੀ ਵੱਡੀ ਜਿੱਤ ਹੋਈ ਹੈ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਪਹਿਲੇ?
ਮੈਂ ਤਾਂ ਧੰਨਵਾਦ ਕਰਦਾ fazilka ਦੇ ਲੋਕਾਂ ਦਾ, ਜਿਨ੍ਹਾਂ ਨੇ ਕਿ ਐਡੀ ਵੱਡੀ ਲੀਡ ਦੇ ਕੇ ਕਾਂਗਰਸ ਪਾਰਟੀ ਨੂੰ ਇੱਥੋਂ ਜਿਤਾਇਆ, ਔਰ fazilka ਹਲਕੇ ਕਰਕੇ ਮੈਂ ਸਮਝਦਾ ਕਿ ਲੋਕ ਸਭਾ ਜਿਹੜੀ ਫਿਰੋਜ਼ਪੁਰ ਅਸੀਂ ਚਾਲੀ ਸਾਲਾਂ ਬਾਅਦ ਜਿੱਤੇ ਹਾਂ। ਸੋ ਅਸੀਂ fazilka ਦੇ ਲੋਕਾਂ ਦਾ ਅਹਿਸਾਨ ਨਹੀਂ ਲਾਹ ਸਕਦੇ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਿਛਲੇ ਪੰਜ ਸਾਲ ਦੇ ਕੰਮਾਂ ਦੀ, ਇਹ ਲੋਕਾਂ ਨੇ ਤੁਲਨਾ ਕਰਕੇ ਹੀ ਮੈਂ ਸਮਝਦਾ ਕਿ ਇਹ ਢਾਈ ਸਾਲ ਜਿਹੜੀ ਆਮ ਆਦਮੀ ਦੀ ਸਰਕਾਰ ਚੱਲੀ ਹੈ ਔਰ ਪਿਛਲੇ ਪੰਜ ਸਾਲ ਸਾਡੇ, ਇਹ ਤੁਲਨਾ ਕਰਕੇ ਜਿਹੜੀ ਐਡੀ ਵੱਡੀ ਲੀਡ fazilka ਦੇ ਵਿੱਚੋਂ ਮਿਲੀ ਹੈ। ਸੋ ਆਉਣ ਵਾਲੇ ਸਮੇਂ 'ਚ ਹੁਣ ਲੋਕਾਂ ਨੇ ਘੁਬਾਇਆ ਸਾਹਿਬ ਨੂੰ ਐਮਪੀ ਬਣਾਇਆ ਹੈ, ਹੋਰ ਅਸੀਂ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੀ ਸੇਵਾ ਕਰਕੇ ਅਗਲਾ ਜਿਹੜਾ ਅਸੈਂਬਲੀ ਵਾਲਾ ਇਲੈਕਸ਼ਨ ਹੈ, ਉਹਦੇ 'ਚ ਵੀ ਮੈਂ ਸਮਝਦਾ ਕਿ ਲੋਕ ਸਾਨੂੰ ਜਿਹੜਾ ਵੀ- ਮੈਨੂੰ ਵਿਸ਼ਵਾਸ ਹੈ ਕਿ ਬੜੀ ਵੱਡੀ ਲੀਡ ਦੇਣਗੇ।
ਜਿਵੇਂ MP ਸਾਹਿਬ ਨੇ ਕਿਹਾ ਪਿਛਲੀ ਕਾਂਗਰਸ ਸਰਕਾਰ 'ਚ ਪੈਸੇ ਆਏ ਸੀ ਪਰ ਐਮਆਰ ਕੋਲੇ ਨਹੀਂ ਲੱਗੇ, ਤੁਸੀਂ ਉਦੋਂ ਵਿਧਾਇਕ ਸੀ, ਫਿਰ ਵੀ ਪੈਸੇ ਨਹੀਂ ਲੱਗੇ।
ਦੇਖੋ ਜੀ, ਫੰਡ ਉਦੋਂ ਬਹੁਤ ਆਏ ਸੀਗੇ, ਅਸੀਂ ਬ- ਬਹੁਤ ਕੋਸ਼ਿਸ਼ ਕਰਕੇ ਬਹੁਤ ਫੰਡ ਲਵਾਏ ਵੀ ਹੈ, ਪਰ ਇੱਥੇ ਕਈ ਵੱਡੇ ਲੀਡਰ ਸੀ, ਚਾਹੇ ਉਹ ਜਾਖੜ ਸਾਹਿਬ ਸੀ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਨਹੀਂ ਚਾਹੁੰਦੇ ਸੀ ਕਿ ਬਾਰਡਰ ਏਰੀਏ ਦੇ ਇੱਧਰ ਪੈਸੇ ਆਉਣ, ਇੱਥੇ ਫੰਡ ਲੱਗੇ। ਸੋ ਇਸ ਕਰਕੇ ਉਹ ਫੰਡ ਜਿਹੜੇ ਆ ਉਹ ਚਲੇ ਗਏ ਵਾਪਸ। ਔਰ ਫਿਰ ਵੀ ਅਸੀਂ ਲੜਾਈ ਲੜਦੇ ਰਹੇ, ਤੁਹਾਨੂੰ ਪਤਾ ਪੰਜ ਸਾਲ ਅਸੀਂ ਤਾਂ ਲੜਾਈ ਲੜੀ ਹੈ ਜਦੋਂ ਸਰਕਾਰ ਦੇ ਵਿੱਚ ਸੀਗੇ, ਫਿਰ ਵੀ ਅਸੀਂ ਕੋਸ਼ਿਸ਼ ਕਰਕੇ ਬਹੁਤ ਫੰਡ ਲਿਆ ਕੇ ਇੱਥੇ ਲਾਏ।
ਪ੍ਰਧਾਨ ਜੀ, ਤੁਹਾਡੇ ਤੁਹਾਡੇ ਕੌਂਸਲਰ ਤੇ ਪਰਚਾ ਹੋਇਆ ਜੀ, ਜਿਸ ਸਮੇਂ ਜਿਸ ਸਮੇਂ ਸੈਂਪਲ ਭਰੇ ਗਏ ਸੀ ਤੁਸੀਂ ਸ਼ਾਇਦ ਮੌਕੇ ਤੇ ਪਹੁੰਚ ਗਏ ਸੀ, ਕੀ ਉੱਥੇ ਕੋਈ ਇਸ ਤਰ੍ਹਾਂ ਮਿਸਬਿਹੇਵ ਹੋਇਆ?
ਅਹ ਸਰਦਾਰ Sher Singh Ghubaya ਜੀ ਨੇ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਹਰ ਚੀਜ਼ ਤੋਂ ਜਾਣੂ ਕਰਵਾਇਆ ਹੈ। ਮੈਨੂੰ ਜਦੋਂ ਫੋਨ ਆਉਂਦਾ ਹੈ ਅਹ ਸਾਡੇ ਐਮਸੀ ਦੇ ਅਹ ਪਤੀ ਰੋਮੀ ਜੀ ਦਾ ਕਿ ਮੇਰੀ ਦੁਕਾਨ ਤੇ ਇਸ ਤਰ੍ਹਾਂ ਸਟਾਫ ਆਏ ਨੇ ਦਸ ਬਾਰਾਂ ਜਣੇ, ਉਹਨਾਂ ਨੇ ਮੇਰਾ ਚਲਾਨ ਵੀ ਕੱਟ ਦਿੱਤਾ ਤੇ ਉਸ ਦੇ ਬਾਵਜੂਦ ਵੀ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਮੈਂ ਫਿਰ ਉੱਥੇ ਮੌਕੇ ਤੇ ਪਹੁੰਚਿਆ ਔਰ ਮੇਰੇ ਕੋਲ ਇਸ ਗੱਲ ਦੀ ਰਿਕਾਰਡਿੰਗ ਹੈ ਜਿਸ ਦੇ ਵਿੱਚ ਅਹ, ਜਿਹੜਾ ਸਾਡਾ ਸੈਨੀਟਰੀ ਇੰਸਪੈਕਟਰ ਹੈ, ਤੁਸੀਂ ਪਹਿਲੀ ਲਾਈਨ ਗੌਰ ਨਾਲ ਸੁਣਿਆ ਜੇ, ਉਹਦੇ ਵਿੱਚ ਉਹ ਇਹ ਗੱਲ ਕਹਿ ਰਿਹਾ ਹੈ ਕਿ ਤੁਹਾਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਮੈਂ ਆਵਦੀ ਮਰਜ਼ੀ ਦੇ ਨਾਲ ਨਹੀਂ ਆਇਆ। ਔਰ ਫਿਰ ਉਹਨੂੰ ਸਵਾਲ ਕੀਤਾ ਜਾਂਦਾ ਹੈ ਕਿ ਤੂੰ ਚਲਾਨ ਕੱਟਤਾ, ਸਾਡੇ ਸਾਈਨ ਕਰਵਾ ਲਏ, ਸਮਾਨ ਤੂੰ ਆਪਣੇ ਕਬਜ਼ੇ ਵਿੱਚ ਲੈ ਲਿਆ, ਹੁਣ ਤੁਸੀਂ ਕਿਉਂ ਇੱਥੇ ਬੈਠੇ ਹੋ?
ਉਹ ਕਹਿੰਦਾ ਜੀ ਗੱਲ ਤਾਂ ਰਿਸਪੈਕਟ ਦੀ ਹੈ। ਹੁਣ ਇੱਕ ਬੰਦਾ ਮੇਰੇ ਘਰ ਆ ਕੇ ਮੇਰਾ ਚਲਾਨ ਕੱਟੇ, ਆਵਦੀ ਸਰਕਾਰੀ ਡਿਊਟੀ ਨਿਭਾ ਕੇ ਫਾਰਗ ਹੋ ਚੁੱਕਿਆ, ਉਸ ਦੇ ਬਾਵਜੂਦ ਮੈਨੂੰ ਜਲੀ- ਜਲੀਲ ਕਰ ਰਿਹਾ, ਮੈਨੂੰ ਅਹ, ਅਹ, ਧਮਕੀਆਂ ਦੇ ਰਿਹਾ ਹੈ, ਉਹ ਮੇਰੇ ਤੋਂ ਇਹ ਉਹ ਐਕਸਪੈਕਟ ਕਰੇ ਕਿ ਮੈਂ ਉਹਦੀ ਰਿਸਪੈਕਟ ਕਰਾਂਗਾ? ਮੇਰੀ ਜਗ੍ਹਾ ਕੋਈ ਵੀ ਹੋਵੇ, ਜਦੋਂ ਤੁਸੀਂ ਆਪਣੀ ਡਿਊਟੀ ਕਰ ਲਈ, ਡਿਊਟੀ ਕਰਕੇ ਤੁਸੀਂ ਚਲੇ ਜਾਓ। ਉਸ ਤੋਂ ਬਾਅਦ ਜੇ ਤੁਸੀਂ ਬੈਠੇ ਹੋ ਤਾਂ ਨੈਚੁਰਲੀ ਤੁਹਾਡੀ ਕੋਈ ਨਾ ਕੋਈ ਗਲਤ ਮਨਸ਼ਾ ਹੈ। ਉਹ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦਾ।
ਇੱਥੇ ਨੇੜੇ ਆ।
ਲਓ ਜੀ,
ਅਜੇ ਜੀ ਮਾਈਕ ਦੇ ਕੋਲ ਆ ਜਾਓ।
ਪਹਿਲੀ ਲਾਈਨ ਗੌਰ ਨਾਲ ਸੁਣਿਓ, ਜਿਹਦੇ ਚ ਉਹ ਕਹਿ ਰਿਹਾ ਕਿ ਮੈਂ ਆਪਣੀ ਮਰਜ਼ੀ ਨਾਲ ਨਹੀਂ ਆਇਆ, ਇਸ ਗੱਲ ਨੂੰ ਤੁਹਾਨੂੰ ਸਮਝਣਾ ਚਾਹੀਦਾ।
ਪ੍ਰਧਾਨ ਜੀ, ਪ੍ਰਧਾਨ ਜੀ, ਮੇਰੀ ਸੁਣੋ, ਅਸੀਂ ਅੱਜ ਲਈ ਆਏ, ਇਸ ਚੀਜ਼ ਨਾਲ ਤੁਹਾਨੂੰ ਸਮਝਣਾ ਚਾਹੀਦਾ ਹੈ। ਅਸੀਂ ਜਿੰਦਾ ਹਾਂਜੀ ਕੱਟਦਾ ਫਿਰ ਨਹੀਂ, ਫਿਰ ਰੋਲਾ।
ਕੱਟਦਾ ਨਾ ਚਲਾਨ ਕੀ ਰੋਲਾ ਬੋਲੋ? ਚਲਾਨ ਕੱਟਦਾ, ਚਲਾਨ ਕੱਟਦਾ, ਮਾਲ ਕਬਜ਼ੇ ਤੇ ਲੈ ਲਿਆ, ਹੁਣ ਕੀ ਰੋਲਾ ਹੈ?
ਉਹ ਵੀ ਬੰਦ।
ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਹੋ, ਚੁਣੇ ਹੋਏ ਪ੍ਰਧਾਨ ਹੋ, ਕੀ ਤੁਹਾਡੇ ਵੱਲੋਂ ਹਾਊਸ ਦੀ ਮੀਟਿੰਗ ਬੁਲਾ ਕੇ ਕੋਈ ਕਾਰਵਾਈ ਐਸੇ ਅਧਿਕਾਰੀ?
ਉਹ ਕਹਿ ਬਿਲਕੁਲ, ਹਾਊਸ ਦੀ ਮੀਟਿੰਗ ਬੁਲਾ ਕੇ ਇਸ ਅਧਿਕਾਰੀ ਦੇ ਖਿਲਾਫ ਅਸੀਂ ਪੂਰਾ ਐਕਸ਼ਨ ਲਵਾਂਗੇ। ਉਹ ਡਿਊਟੀ ਤੇ ਜੇ ਇਸ ਕੰਮ ਪਿੱਛੇ ਆਇਆ ਹੈ ਤਾਂ ਕੀ ਉਹਨੂੰ ਕੋਈ ਸਪੈਸ਼ਲ ਆਰਡਰ ਦਿੱਤੇ ਗਏ ਨੇ? ਉਸ ਆਰਡਰ ਦਾ ਕੋਈ ਉਹਨੇ ਕਾਪੀ ਮੈਨੂੰ ਕਿਸੇ ਨੇ ਫਾਰਵਰਡ ਨਹੀਂ ਕੀਤੀ, ਮੇਰੇ ਨੋਟਿਸ ਤੋਂ ਬਿਨਾਂ ਉਹ ਆਇਆ, ਮੇਰੀ ਇਨਫੋਰਮੇਸ਼ਨ ਤੋਂ ਬਿਨਾਂ ਆਏ ਨੇ। ਔਰ ਕੀ ਜਦੋਂ ਵੀ ਅਸੀਂ ਕਿਸੇ ਆਵਦੇ ਦਫ਼ਤਰ ਤੋਂ ਫੀਲਡ ਵਿੱਚ ਜਾਂਦੇ ਆ, ਇੱਕ ਮੂਵਮੈਂਟ ਰਜਿਸਟਰ ਹੁੰਦਾ ਹੈ, ਉਹਦੇ ਵਿੱਚ ਸਾਨੂੰ ਐਂਟਰੀ ਪਾਣੀ ਹੁੰਦੀ ਹੈ ਕਿ ਅਸੀਂ ਫਲਾਣੀ ਜਗ੍ਹਾ ਤੇ ਆ ਕੰਮ ਕਰਨ ਚੱਲੇ ਆ। ਮੈਂ ਉਹ ਵੀ ਚੈੱਕ ਕਰਾਂਗਾ, ਰਿਕਾਰਡ ਸਾਰਾ ਤਲਬ ਕਰਾਂਗਾ, ਮੂਵਮੈਂਟ ਰਜਿਸਟਰ ਦੇ ਵਿੱਚ ਉਹਨਾਂ ਨੇ ਦਰਜ ਕੀਤਾ ਹੈ, ਕਿਤੇ ਜਾਣਾ ਕਿ ਨਹੀਂ ਕੀਤਾ, ਕਿਹਦੇ ਆਰਡਰ ਨਾਲ ਆਏ ਨੇ। ਜੇ ਉਹ ਕਹਿ ਰਿਹਾ ਕਿ ਤੁਹਾਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਮੈਂ ਆਪਣੀ ਮਰਜ਼ੀ ਨਾਲ ਨਹੀਂ ਆਇਆ, ਤਾਂ ਅਸੀਂ ਉਹਦੇ ਕੋਲੋਂ ਲਿਖਤੀ ਰੂਪ ਵਿੱਚ ਜਵਾਬ ਲਵਾਂਗੇ, ਤੂੰ ਮੈਨੂੰ ਦੱਸ ਵੀ ਤੂੰ ਕਿਹਦੀ ਮਰਜ਼ੀ ਨਾਲ ਆਇਆ। ਅਸੀਂ ਬਿਲਕੁਲ ਉਹਦੇ ਖਿਲਾਫ ਐਕਸ਼ਨ ਲਵਾਂਗੇ। ਔਰ ਜਿਹੜੇ ਅਧਿਕਾਰੀ ਨੇ ਇਸ ਐਪਲੀਕੇਸ਼ਨ ਦੀ ਬਿਨਾ ਤੇ ਸਿੱਧਾ ਐਸਐਚਓ ਨੂੰ ਭੇਜਿਆ, ਉਹਨੂੰ ਵੀ ਜ਼ਰੂਰ ਪੁੱਛਾਂਗੇ ਕਿ ਤੂੰ ਆਪਣੇ ਲੈਵਲ ਤੇ ਕੋਈ ਇਨਕੁਆਇਰੀ ਕੀਤੀ ਪਹਿਲਾਂ ਕਿ ਉਹਨਾਂ ਨਾਲ ਕੋਈ ਮਿਸਬਿਹੇਵ ਹੋਇਆ ਕਿ ਨਹੀਂ ਹੋਇਆ।
ਜਦੋਂ ਰੋਮੀ ਜੀ ਦਾ ਚਲਾਨ ਕੱਟਿਆ ਹੈ, ਕੀ ਕੋਈ ਹੋਰ ਦੁਕਾਨਦਾਰਾਂ ਦਾ ਵੀ ਚਲਾਨ ਕੱਟੇ ਗਏ?
ਬਿਲਕੁਲ, ਦੇਖੋ, ਨਗਰ ਕੌਂਸਲ ਦਾ ਦਫ਼ਤਰ ਸ਼ਹਿਰ ਦੀ ਇੱਕ ਨੁੱਕਰ ਤੇ, ਰੋਮੀ ਦੀ ਦੁਕਾਨ ਸ਼ਹਿਰ ਦੀ ਦੂਜੀ ਨੁੱਕਰ ਤੇ ਹੈ। ਉਸ ਉਸ ਰਸਤੇ ਦੇ ਵਿੱਚ ਕਮ ਸੇ ਕਮ ਪੰਦਰਾਂ ਤੋਂ ਵੀਹ ਦੁਕਾਨਾਂ ਅਜਿਹੀਆਂ ਆਉਂਦੀਆਂ ਨੇ ਜਿਹੜੇ ਸਿਰਫ ਡਿਸਪੋਜ਼ਲ ਦਾ ਕੰਮ ਕਰਦੇ ਆ। ਇੱਕ ਵੀ ਦੁਕਾਨ ਤੇ ਉਹ ਨਹੀਂ ਗਏ। ਹਾਂ, ਸਾਡੇ ਇਸ ਰੋਲਾ ਪਾਉਣ ਤੋਂ ਬਾਅਦ ਉਹ ਕਰਿਆਨੇ ਦੀਆਂ ਪੰਜ ਚਾਰ ਦੁਕਾਨਾਂ ਤੇ ਗਏ ਨੇ, ਜਿੱਥੋਂ ਉਹਨਾਂ ਨੇ ਦੋ ਦੋ ਤਿੰਨ ਤਿੰਨ ਕਿਲੋ ਜਿਹੜੇ ਮਾਲ ਪੈਕ ਕਰਕੇ, ਜਿਹਦੇ ਸਮਾਨ ਪੈਕ ਕਰਕੇ ਦਿੰਦੇ ਨੇ, ਲੇਕਿਨ ਕਿਸੇ ਵੀ ਡਿਸਪੋਜ਼ਲ ਵਾਲੀ ਦੁਕਾਨ ਤੇ ਉਹ ਨਹੀਂ ਗਏ ਉਸ ਤੋਂ।
ਆ ਰੂਮੀ ਦਾ ਲੈ ਲਓ ਨਾ ਸਰ।
ਹਾਂਜੀ
ਹਾਂ, ਉਮੀਦ ਹੈ।
ਹਾਂ।
ਹਾਂਜੀ ਰੋਮੀ ਜੀ, ਸਾਰਾ ਫਾਇਦਾ ਜਿਹੜੀ ਪੂਰੀ ਲੀਡਰਸ਼ਿਪ ਤੁਹਾਡੇ ਹੱਕ 'ਚ ਆ ਖੜੀ ਹੋਈ ਹੈ, ਕੀ ਕਹਿਣਾ ਚਾਹੋਗੇ ਮੇਰੇ?
ਰੂਮੀ।
ਬਸ ਹੱਥ ਹੀ ਪਕੜੋ, ਹੱਥ ਹੀ ਪਕੜੋ।
ਮੈਂ ਪਹਿਲਾਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਨਾ, ਜੋ ਅੱਜ ਜੋ ਧੱਕਾ ਮੇਰੇ ਨਾਲ ਹੋਇਆ ਹੈ, ਬਾਰਾਂ ਤਰੀਕ ਨੂੰ ਜੋ ਉੱਥੇ ਘਟਨਾ ਚੱਕਰ ਵਾਪਰਿਆ ਹੈ, ਕਿ ਸਿਰਫ ਮੈਨੂੰ ਹੀ ਉਹਨਾਂ ਨੇ ਨਿਸ਼ਾਨਾ ਬਣਾਇਆ ਹੈ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇੱਕ ਨੁੱਕਰ ਤੋਂ ਲੈ ਕੇ ਦੂਜੀ ਨੁੱਕਰ ਤੇ ਆਉਂਦੇ ਨੇ ਸਿਰਫ ਮੈਨੂੰ ਟਾਰਗੇਟ ਕਰਨ ਵਾਸਤੇ। ਮੇਰਾ ਬੇਟਾ ਉੱਥੇ ਸੀ, ਮੈਂ ਉੱਥੇ ਗਿਆਰਾਂ ਸੀ, ਉੱਥੇ ਨਹੀਂ ਸੀ। ਮੈਂ ਠੰਡੇ ਪਾਣੀ ਦੀ ਛਬੀਲ ਘੰਟਾ ਘਰ ਦੇ ਵਿੱਚ ਲਾਈ ਸੀ। ਮੈਨੂੰ ਉੱਥੋਂ ਫੋਨ ਆਉਂਦਾ ਹੈ ਕਿ ਇਸ ਤਰ੍ਹਾਂ ਡੈਡੀ ਆਹ ਗੱਲ ਹੋ ਗਈ ਹੈ। ਮੈਂ ਪ੍ਰਧਾਨ ਜੀ ਨੂੰ ਫੋਨ ਕੀਤਾ, ਪ੍ਰਧਾਨ ਜੀ ਵੀ ਉੱਥੇ ਪਹੁੰਚੇ ਤੇ ਮੈਂ ਵੀ ਉੱਥੇ ਪਹੁੰਚਿਆ। ਮੈਂ ਸਿਰਫ ਇੱਕ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਡਬਲ ਚਲਾਨ ਕੱਟਿਆ ਮੇਰੀ ਦੁਕਾਨ ਦਾ, ਇੰਨਾ ਪੁੱਛਣਾ ਇੱਕ ਦੁਕਾਨਦਾਰ ਦਾ ਹੱਕ ਬਣਦਾ ਹੈ। ਅਗਰ ਇਹਨੂੰ ਉਹ ਕਹਿੰਦੇ ਨੇ ਵੀ ਇਹਦੇ ਵਿੱਚ ਸਰਕਾਰੀ ਕੰਮ ਵਿੱਚ ਵਿਘਨ ਪਾਇਆ, ਤਾਂ ਫਿਰ ਉਹਨਾਂ ਦੀ ਮਰਜ਼ੀ ਹੈ। ਇੱਕ ਸਪੈਸ਼ਲ ਟਾਰਗੇਟ ਮੈਨੂੰ ਕੀਤਾ ਗਿਆ। ਇੱਕ ਗੰਦੀ ਸਿਆਸਤ ਜੋ ਹੋਈ ਹੈ ਉਸ ਦਿਨ, ਇਹ ਸਿਰਫ ਮੈਨੂੰ ਟਾਰਗੇਟ ਕੀਤਾ ਗਿਆ, ਕਿਸੇ ਦੁਕਾਨ ਤੇ ਉਹ ਨਹੀਂ ਗਿਆ।
ਉਸ ਤੋਂ ਪਹਿਲਾਂ ਕੋਈ ਘਟਨਾਕ੍ਰਮ ਹੋਇਆ ਜਿਹਦੇ ਰਿਫਲੈਕਸ਼ਨ ਦੇ ਵਿੱਚ ਇਹ ਕੰਮ ਕੀਤਾ ਗਿਆ?
ਕੋਈ ਵੀ ਗੱਲਬਾਤ ਨਹੀਂ ਜੀ।
ਕੋਈ ਰੰਜਿਸ਼, ਕੋਈ ਪੁਰਾਣੀ ਗੱਲ, ਲੜਾਈ ਝਗੜਾ?
ਅਸੀਂ ਆਇਆ ਜੋ ਮੇਰੀ ਦੁਕਾਨ ਤੇ ਕੋਈ ਪਲਾਸਟਿਕ ਦਾ ਹੈ ਨਜਾਇਜ਼ ਸਮਾਨ ਵੀ ਨਹੀਂ ਹੈ। ਜੋ ਸਮਾਨ ਅਸੀਂ ਡਿਸਪੋਜ਼ਲ ਦਾ ਵੇਚਦੇ, ਉਹ ਕਾਨੂੰਨ ਦੇ ਤਹਿਤ, ਕੋਈ ਗਲਤ ਨਹੀਂ ਕੰਮ ਹੋਇਆ ਉੱਥੇ। ਉਸ ਦਿਨ ਜੋ ਘਟਨਾ ਚੱਕਰ ਹੋਇਆ, ਉਹ ਸਿਰਫ ਇੱਕ ਗੰਦੀ ਸਿਆਸਤ ਹੈ।
Thank you sir, thank you.
ਸਾਰੇ ਸਾਥੀ, ਚਾਹ ਦਾ ਕੱਪ ਹੈ, ਚਾਹ ਦਾ ਕੱਪ ਪੱਤਰਕਾਰ ਸਾਥੀ ਸਾਰੇ ਲੈ ਕੇ ਜਾਓ। ਚਾਹ ਹੈ ਜੀ, ਚਾਹ ਜ਼ਰੂਰ ਲੈ ਕੇ।
ਤਾਂ ਦੋਸਤੋ, ਇਹ ਤਸਵੀਰਾਂ ਦੇਖ ਰਹੇ ਸੀ fazilka ਦੀਆਂ, ਅਬੋਹਰ ਰੋਡ ਤੇ ਸੰਨੀ ਕੋਟ ਦੀਆਂ, ਜਿੱਥੇ ਅੱਜ ਕਾਂਗਰਸ ਵੱਲੋਂ ਜੋ ਮੀਟਿੰਗ।